ਬੋਲਣ ਲੱਗਿਆ ਤੇ ਇਹਨਾਂ ਨੇ ਜਦੋਂ ਪੁੱਛਿਆ ਵੀ ਤੇਰਾ ਖਰਚਾ ਕੀ, ਕਹਿੰਦਾ ਜੇ ਖਹਿਰਾ ਆ ਰਿਹਾ ਤਾਂ ਕੋਈ ਪੈਸਾ ਨਹੀਂ ਲੈਣਾ। ਇੱਕ ਤਾੜੀ ਮਾਰੋ ਇਹਦੇ ਲਈ। ਜੇ ਇਦਾਂ ਦੇ ਬੰਦੇ, ਇੱਕ ਮੇਰੀ ਗੱਲ ਸੁਣੋ, ਜੇ ਇਹਨਾਂ ਦੇ ਦਿਲ ਵਿੱਚ ਮੇਰੇ ਵਾਸਤੇ ਸਤਿਕਾਰ ਆ ਤੇ ਮੁਹੱਬਤ ਆ ਤੇ ਆਪਾਂ ਨੂੰ ਕੌਣ ਹਰਾ ਸਕਦਾ ਵਾ? ਭਗਵੰਤ ਮਾਨ ਤਾਂ ਚਲੋ ਇੱਕ ਇਨਸਾਨ ਹੈ ਨਾ, ਜੇ ਇਹਦੇ ਤੋਂ ਉਤਲਾ ਵੀ ਕੋਈ ਹੋਰ ਭਾਰਤ ਵਾਲਾ ਵੀ ਵੱਡਾ ਆ ਜੇ ਬੰਦਾ, ਉਹ ਵੀ ਨਹੀਂ ਹਰਾ ਸਕਦਾ ਜਦ ਤੱਕ ਆ ਤੁਸੀਂ ਸਾਰੇ ਸਾਡੇ ਸਤਿਕਾਰਯੋਗ ਬੈਠੇ ਹੋ। ਉਹ ਕਹਿੰਦੇ ਆਵਾਜ਼ੇ ਖਲਕਤ ਨਗਾਰਾ ਏ ਖੁਦਾ। ਤੁਹਾਡੀ ਆਵਾਜ਼ ਜਿਹੜੀ ਨਾ ਲੋਕਾਂ ਦੀ ਆਵਾਜ਼, ਇਹ ਰੱਬ ਦੀ ਆਵਾਜ਼ ਹੁੰਦੀ। ਤਾਂ ਮੈਨੂੰ ਰੱਬ ਦੀ ਆਵਾਜ਼ ਤੁਹਾਡੇ ਜ਼ਰੀਏ ਅੱਜ ਮੈਨੂੰ ਆ ਰਹੀ ਆ। ਤੁਹਾਡਾ ਸਾਰਿਆਂ ਦਾ ਮੈਂ ਔਰ ਤੇਰਾ ਬਹੁਤ ਬਹੁਤ ਧੰਨਵਾਦ ਕਰਦਾ, ਤੁਸੀਂ ਜਿਹੜੀ ਇੱਜ਼ਤ ਕੀਤੀ ਮੇਰੀ। ਸਤਿਕਾਰਯੋਗ ਭੈਣੋ, ਭਰਾਓ, ਪਿੰਡ ਦੇ ਸਤਿਕਾਰਯੋਗ ਜਸਵਿੰਦਰ ਸਿੰਘ ਜੀ ਰਿੰਪੀ ਮੇਰੇ ਖੱਬੇ ਪਾਸੇ, ਰਾਹੁਲ ਇੰਦਰ ਸਿੰਘ ਜੀ ਸਿੱਧੂ ਸਾਹਿਬ, ਸਾਰੇ ਪਹਿਲਾਂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਆ ਜਿਹੜੀ ਚੋਣ ਪ੍ਰਣਾਲੀ ਬਣੀ ਆ ਨਾ, ਇਹ ਕੋਈ ਜਹਾਜ਼ਾਂ 'ਚ ਉੱਡਣ ਵਾਸਤੇ ਨਹੀਂ ਬਣਾਈ ਲੀਡਰਾਂ ਦੇ, ਜਾਂ ਗੱਡੀਆਂ ਝੂਟਣ ਵਾਸਤੇ ਨਹੀਂ ਬਣਾਈ, ਜਾਂ ਚੰਡੀਗੜ੍ਹ ਦੇ ਵਿੱਚ ਵੱਡੇ ਵੱਡੇ ਸਰਕਾਰੀ ਬੰਗਲਿਆਂ ਵਿੱਚ ਏਸੀ ਕਾਰ ਲਾ ਕੇ ਤੁਸੀਂ ਕੋਈ ਆਪਣੀ ਮੌਜ ਮਸਤੀ ਕਰੋ, ਇਹਦੇ ਵਾਸਤੇ ਨਹੀਂ ਬਣਾਈ। ਸਰਕਾਰੀ ਇਹ ਜਿਹੜੀ ਚੋਣ ਪ੍ਰਣਾਲੀ ਬਣਾਈ ਆ, ਲੋਕਤੰਤਰ ਬਣਿਆ ਵਾ, ਜਿਹੜੇ ਸਾਡੇ ਪੁਰਖੇ ਸੀਗੇ ਬਾਬਾ ਸਾਹਿਬ ਅੰਬੇਦਕਰ ਵਰਗੇ, ਜਿਨ੍ਹਾਂ ਨੇ ਇਹ ਸੰਵਿਧਾਨ ਘੜਿਆ, ਇਹਦਾ ਮਤਲਬ ਇਹ ਸੀਗਾ, ਥੋੜੀ ਆਵਾਜ਼ ਲੋ ਕਰਿਓ, ਇਹਦਾ ਮਤਲਬ ਇਹ ਸੀਗਾ ਕਿ ਵੋਟ ਰਾਜ ਰਾਹੀਂ ਤੁਸੀਂ ਇਹੋ ਜਿਹੀ ਸਰਕਾਰ ਚੁਣੋ ਜਿਹੜੀ ਲੋਕਾਂ ਤੱਕ ਬਣਦੀਆਂ ਸਹੂਲਤਾਂ ਪਹੁੰਚਾ ਸਕੇ। ਜੇ ਮਗਰਲੀ ਸਰਕਾਰ ਨਹੀਂ ਪਹੁੰਚਾ ਸਕਦੀ ਤੇ ਤੁਹਾਨੂੰ ਹਰ ਪੰਜ ਸਾਲ ਬਾਅਦ ਮੌਕਾ ਮਿਲਦਾ ਤੇ ਮਗਰਲਿਆਂ ਨੂੰ ਕੱਢ ਦਿਓ ਤੇ ਨਵੇਂ ਚੁਣ ਲਓ। ਏਦਾਂ ਹੀ ਪੰਚਾਇਤ, ਏਦਾਂ ਹੀ ਐਮਐਲਏ, ਇਸੇ ਤਰੀਕੇ ਨਾਲ ਦੇਸ਼ ਦੀ ਸਰਕਾਰ ਐਮਪੀ ਦੇ ਨਾਲ ਬਦਲ ਸਕਦੇ ਤੁਸੀਂ। ਹੁਣ ਮੈਂ ਤੁਹਾਡੇ ਅੱਜ ਪਿੰਡ ਦੇ ਵਿੱਚ, ਇਕੱਲੇ ਪਿੰਡ ਦੀ ਗੱਲ ਕਰਦੇ ਹਾਂ ਆਪਾਂ, ਲੇਹਲ ਕਲਾਂ ਦੀ, ਸਾਡੇ ਛੋਟੇ ਵੀਰ ਜਿਸ ਰਿੰਪੀ ਨੇ ਚਾਰ ਪੰਜ ਬੜੀਆਂ ਵਧੀਆ ਗੱਲਾਂ ਠੋਸ ਰੱਖੀਆਂ। ਔਰ ਜਦੋਂ ਮੈਂ ਤੁਰ ਕੇ ਆਇਆ ਉੱਤਰ ਕੇ, ਜਿਹੜਾ ਉਹ ਬੱਸ ਸਟੈਂਡ ਤੁਹਾਡਾ ਬਣਿਆ ਹੋਇਆ, ਐ ਇਦਾਂ ਲੱਗਦਾ ਸੀ ਜਿੱਦਾਂ ਕੋਈ ਚੰਡੀਗੜ੍ਹ ਦਾ ਬੱਸ ਸਟੈਂਡ ਬਣਿਆ ਹੋਇਆ, ਖੂਬਸੂਰਤ ਸੋਹਣੇ ਤਰੀਕੇ ਨਾਲ ਵਧੀਆ, ਚਾਰ ਪੈਸੇ ਲੱਗੇ ਨਜ਼ਰ ਆਉਂਦੇ ਨੇ। ਫਿਰ ਇਹਨਾਂ ਨੇ ਹਸਪੀਟਲ ਬਣਾਇਆ ਔਰ ਹਸਪੀਟਲ ਬਣਾ ਕੇ ਉਹਨੂੰ ਹੈਂਡਓਵਰ ਕਰ ਦਿੱਤਾ ਸਰਕਾਰ ਨੂੰ, ਸ਼ਾਇਦ ਹੁਣ ਡਿਸਪੈਂਸਰੀ ਹੋਊਗੀ।
ਹਾਂਜੀ, ਪਹਿਲਾ ਡਿਸਪੈਂਸਰੀ।
ਤੋਂ ਉਸ ਤੋਂ ਬਾਅਦ ਇਹਨਾਂ ਨੇ ਸਕੂਲ ਖੜਾ ਕੀਤਾ, ਸਕੂਲ ਦੇ ਵਿੱਚ ਉਹਨੂੰ ਕੰਮ ਕਰਾਇਆ। ਦੱਸਿਆ ਗਿਆ ਵਾ ਕਿ ਪਿਛਲੀ ਸਰਕਾਰ ਵੇਲੇ ਤੀਹ ਪੈਂਤੀ ਲੱਖ ਰੁਪਇਆ ਸਕੂਲ ਤੇ ਲੱਗਿਆ। ਫਿਰ ਆਲਮੋਸਟ ਸਾਰੇ ਪਿੰਡ ਦੀਆਂ ਗਲੀਆਂ ਨਾਲੀਆਂ ਬਣਾਉਂਦੇ ਕਰਦੇ ਕੋਈ ਕਰੋੜ ਡੇਢ ਕਰੋੜ ਰੁਪਇਆ ਉਹਦੇ ਤੇ ਖਰਚ ਕੀਤਾ।
ਤਿੰਨ ਪਾਰਕ ਜੀ ਓਪਨ ਜਿਮ।
ਤਿੰਨ ਪਾਰਕ ਬਣਾਏ, ਓਪਨ ਜਿਮ ਲਾਏ। ਲਾ ਆ ਸਾਡੇ ਕਾਂਗਰਸ ਪਾਰਟੀ ਦੀ ਜਾਂ ਮਗਰਲੀ ਸਰਕਾਰ ਦੀ ਦੇਣ ਇਸ ਨਗਰ ਨੂੰ ਹੈ।
ਕੈਮਰੇ ਨਹੀਂ ਸਾਰੇ ਪਿੰਡ 'ਚ।
ਕੈਮਰੇ ਸੀਸੀਟੀਵੀ ਲੱਗੇ।
ਹੁਣ ਮੈਨੂੰ ਇਹ ਦੱਸੋ, ਅਸੀਂ ਅਕਸਰ ਸੁਣਦੇ ਹਾਂ ਭਗਵੰਤ ਇਹ ਕਹਿ ਰਿਹਾ ਸਾਰੇ ਦੇਸ਼ ਵਿੱਚ ਘੁੰਮ ਕੇ, ਇੱਥੇ ਨਹੀਂ ਇਕੱਲਾ ਕਹਿੰਦਾ, ਉਹ ਸਾਰੇ ਦੇਸ਼ ਵਿੱਚ ਗੋਆ ਜਾਂਦਾ, ਗੁਜਰਾਤ ਜਾਂਦਾ, ਹਰਿਆਣੇ ਜਾਂਦਾ, ਆ ਮਗਰਲਿਆਂ ਨੇ ਤਾਂ ਸੱਤਰ ਸਾਲ 'ਚ ਕੁਝ ਨਹੀਂ ਕੀਤਾ, ਮਗਰਲਿਆਂ ਨੇ ਸੱਤਰ ਸਾਲ ਵਿੱਚ ਪਾਰਟੀਆਂ ਨੇ ਕੁਝ ਨਹੀਂ ਕੀਤਾ। ਵੀ ਜੇ ਸੱਤਰ ਸਾਲ ਵਿੱਚ ਕੁਝ ਨਹੀਂ ਹੋਇਆ ਤੇ ਲੇਲ ਕਲਾਂ ਦੇ ਵਿੱਚ ਆ ਜਿਹੜੇ ਪੰਜ ਚਾਰ ਗੱਲਾਂ ਵੱਡੀਆਂ ਗਿਣਾਤੀਆਂ ਤੈਨੂੰ, ਤੂੰ ਇੱਥੇ ਦੱਸ ਦੇ ਕਿ ਤੁਹਾਡੀ ਪਾਰਟੀ ਨੇ ਮਗਰਲੇ ਦੋ ਸਾਲ ਦੇ ਵਿੱਚ, ਦੋ ਸਾਲ ਹੋ ਗਏ ਲਗਭਗ, ਅੱਧਾ ਸਮਾਂ ਸਰਕਾਰ ਦਾ ਗੁਜ਼ਰ ਚੁੱਕਿਆ ਵਾ, ਔਰ ਅੱਧੇ ਸਮੇਂ ਵਿੱਚ ਤੁਸੀਂ ਸਾਨੂੰ ਦੱਸ ਦਿਓ ਕਿ ਤੁਸੀਂ ਪੰਜਾਬ ਵਿੱਚ ਕੀ ਕੀਤਾ, ਤੁਸੀਂ ਪਿੰਡਾਂ ਦੇ ਵਿੱਚ ਕੀ ਕੀਤਾ। ਔਰ ਹੋਰ ਸੁਣੋ, ਪੰਚਾਇਤਾਂ ਦੇ ਕੋਲ ਪੈਸੇ ਪਏ ਸੀਗੇ, ਇਹ ਨਹੀਂ ਸੀਗੇ ਪਿੰਡਾਂ ਦੇ ਵਿੱਚ ਪੰਚਾਇਤਾਂ ਕੋਲ ਪੈਸੇ ਨਹੀਂ ਗਏ, ਕਮੇਟੀਆਂ ਦੇ ਕੋਲ ਪੈਸੇ ਪਏ ਸੀਗੇ, ਲੇਕਿਨ ਪਤਾ ਨਹੀਂ ਕੀ ਕੀਤਾ ਇਹਨਾਂ ਨੇ ਨਲਾਇਕਾਂ ਨੇ, ਮਗਰਲੇ ਦੋ ਸਾਲ ਵਿੱਚ ਕੋਈ ਪੈਸਾ ਨਹੀਂ ਲੱਗਣ ਦਿੱਤਾ। ਅਖੇ ਇਹ ਜਿਹੜੇ ਪੈਸੇ ਨੇ ਕਾਂਗਰਸੀ ਸਰਪੰਚਾਂ ਦੇ ਨੇ। ਕਦੀ ਸਰਕਾਰ ਦਾ ਖਜ਼ਾਨਾ ਵੀ ਕਿਸੇ ਪਾਰਟੀ ਦਾ ਹੁੰਦਾ, ਉਹ ਲੋਕਾਂ ਦਾ ਖਜ਼ਾਨਾ ਹੁੰਦਾ। ਤੁਸੀਂ ਟੈਕਸ ਦਿੰਦੇ ਹੋ, ਖਜ਼ਾਨਾ ਕੋਈ ਭਗਵੰਤ ਦਾ ਤੇ ਕੇਜਰੀਵਾਲ ਦਾ ਆਪਣੇ ਕੋਲੋਂ ਨਹੀਂ ਭਰਿਆ ਹੋਇਆ, ਉਹ ਤੁਹਾਡੇ ਪੈਸੇ ਨੇ। ਲੇਕਿਨ ਕਹੀ ਜਾਂਦੇ ਫਿਰ ਵੀ ਕਿ ਸੱਤਰ ਸਾਲ 'ਚ ਕੁਝ ਨਹੀਂ ਕੀਤਾ। ਯਾਰ, ਐਡਾ ਝੂਠ ਬੋਲਦੇ ਨੇ। ਆ ਕੇਜਰੀਵਾਲ ਨੂੰ ਪੁੱਛੋ, ਜੇ ਸੱਤਰ ਸਾਲ ਵਿੱਚ ਦੇਸ਼ ਵਿੱਚ ਕੁਝ ਨਹੀਂ ਹੋਇਆ ਤੇ ਤੂੰ ਐਡਾ ਵੱਡਾ ਅਫਸਰ ਕਿੱਦਾਂ ਬਣ ਗਿਆ, I R S ਕਿੱਦਾਂ ਬਣ ਗਿਆ? ਇਹ ਖੜਗਪੁਰ ਦੀ ਆਈ I T ਚੋਂ ਪੜਿਆ ਵਾ, ਜਿੱਥੇ ਸਭ ਤੋਂ ਵੱਡਾ ਇੰਸਟੀਚਿਊਟ ਹੈ, ਜਿੱਥੋਂ ਵੱਡੇ ਅਫਸਰ ਪੈਦਾ ਹੁੰਦੇ ਨੇ, ਇੰਜੀਨੀਅਰ ਬਣਦੇ ਨੇ, ਫਿਰ ਵੀ ਕਹੀ ਜਾਂਦੇ ਕੁਝ ਨਹੀਂ ਕੀਤਾ। ਲੈ ਆਪਾਂ ਪੰਜਾਬ ਦੇ ਵਾਸੀ ਹਾਂ, ਆਪਾਂ ਪੰਜਾਬ ਦੀ ਗੱਲ ਹੀ ਕਰ ਲਈਏ। ਭਾਖੜਾ ਡੈਮ ਬਣਿਆ, ਸਾਨੂੰ ਬਿਜਲੀ ਪਹੁੰਚੀ, ਸਾਨੂੰ ਨਹਿਰੀ ਪਾਣੀ ਪਹੁੰਚਿਆ। ਚੰਡੀਗੜ੍ਹ ਜਿਹੜਾ ਸ਼ਹਿਰ ਹੈ, ਤੁਸੀਂ ਸ਼ਾਇਦ ਸਾਰੇ ਤਾਂ ਨਹੀਂ ਗਏ, ਉਹ ਦੁਨੀਆ ਦੇ ਚੰਗੇ ਸ਼ਹਿਰਾਂ ਚੋਂ ਗਿਣਿਆ ਗਿਆ। ਉਹਦਾ ਉਹਨੂੰ ਅੰਗਰੇਜ਼ੀ ਚ ਕਹਿੰਦੇ ਨੇ ਸਿਟੀ ਬਿਊਟੀਫੁਲ। ਉਹਦਾ ਜਿਹੜਾ ਆਰਕੀਟੈਕਟ ਸੀਗਾ ਉਹ ਫਰਾਂਸ ਤੋਂ ਬੁਲਾਇਆ ਗਿਆ, ਉਸ ਵੇਲੇ ਪ੍ਰਤਾਪ ਸਿੰਘ ਕੈਰੋਂ ਨੇ ਬੁਲਾਇਆ ਉਹਨੂੰ, ਲੇ ਕਾਰਬੂਜ਼ੀਅਰ ਫ੍ਰੈਂਚ ਆਰਕੀਟੈਕਟ ਨੇ ਬਣਾਇਆ। ਅੱਜ ਵੀ ਦੁਨੀਆ 'ਚ ਉਦਾਂ ਦੇ ਸ਼ਹਿਰ ਨਹੀਂ ਹੈਗੇ। ਅੱਜ ਸਾਡੀ ਯੂਨੀਵਰਸਿਟੀਆਂ, ਲੁਧਿਆਣਾ ਐਗਰੀਕਲਚਰ ਯੂਨੀਵਰਸਿਟੀ ਖੇਤੀ ਦੀ, ਜਿੱਥੇ ਹਰੀ ਕ੍ਰਾਂਤੀ ਦਾ ਰਿਸਰਚ ਕਰਕੇ ਨਵੇਂ ਬੀਜ ਆਏ, ਸਾਡੀਆਂ ਕਣਕਾਂ ਦਾ ਉਤਪਾਦਨ ਵਧਿਆ, ਸਾਡੀ ਝਾੜ ਵਧੇ, ਸਾਡੀ ਥੋੜੀ ਬਹੁਤੀ ਖੁਸ਼ਹਾਲੀ ਆਈ। ਅੱਛਾ, ਇੱਥੇ ਨਹੀਂ, ਪੰਜਾਬੀ ਯੂਨੀਵਰਸਿਟੀ ਆ ਜਿਹੜੀ ਚੰਡੀਗੜ੍ਹ ਤੁਸੀਂ ਕਹਿੰਦੇ ਹੋ ਪੰਜਾਬ ਯੂਨੀਵਰਸਿਟੀ, ਇਹ ਸਾਡੀ ਲਾਹੌਰ ਚੋਂ ਚੱਕ ਕੇ ਯੂਨੀਵਰਸਿਟੀ ਅਸੀਂ ਇੱਥੇ ਲਿਆਂਦੀ ਆ। ਔਰ ਦਿੱਲੀ ਦੀ ਗੁਰੂ ਨਾਨਕ ਦੇਵ ਯੂਨੀਵਰਸਿਟੀ, ਫਿਰ ਵੀ ਕਹੀ ਜਾਂਦੇ ਕੱਖ ਨਹੀਂ ਬਣਿਆ ਜੀ। ਔਰ ਜਿਹੜੀ ਗੱਲ ਇੱਥੇ ਗਿਣਾਈ ਗਈ ਆ, ਵੀਹ ਹਜ਼ਾਰ ਸਰਕਾਰੀ ਸਕੂਲ ਨੇ ਪੰਜਾਬ ਦੇ ਵਿੱਚ, ਵੀਹ ਹਜ਼ਾਰ ਦੇ ਕਰੀਬ ਸਰਕਾਰੀ ਹਸਪਤਾਲ ਤੇ ਡਿਸਪੈਂਸਰੀਆਂ ਨੇ, ਫਿਰ ਵੀ ਕਹੀ ਜਾਂਦੇ ਮਗਰਲਿਆਂ ਨੇ ਕੁਝ ਨਹੀਂ ਕੀਤਾ। ਪੰਜਾਬ ਵਾਹਦ ਉਹ ਸੂਬਾ ਹੈ ਜਿੱਥੇ ਅੱਜ ਤੋਂ ਪੰਤਾਲੀ ਪੰਜਾਹ ਸਾਲ ਪਹਿਲਾਂ ਸੜਕਾਂ ਪਿੰਡਾਂ 'ਚ ਪਹੁੰਚਣੀਆਂ ਸ਼ੁਰੂ ਹੋ ਗਈਆਂ, ਬਿਜਲੀ ਪਿੰਡਾਂ 'ਚ ਪਹੁੰਚਣੀ ਸ਼ੁਰੂ ਹੋ ਗਈ। ਅੱਜ ਵੀ ਭਾਰਤ ਦੇ ਬਹੁਤ ਸਾਰੇ ਹਿੱਸੇ ਨੇ ਜਿੱਥੇ ਪਿੰਡਾਂ 'ਚ ਬਿਜਲੀ ਨਹੀਂ ਪਹੁੰਚ ਸਕੀ, ਫਿਰ ਵੀ ਸਾਨੂੰ ਕਹੀ ਜਾਂਦੇ ਤੁਸੀਂ ਕੁਝ ਨਹੀਂ ਕੀਤਾ। ਤੇ ਹੁਣ ਦੋਹਾਂ ਸਾਲਾਂ 'ਚ ਕੇਜਰੀਵਾਲ ਸਾਹਿਬ, ਭਗਵੰਤ, ਤੁਸੀਂ ਦੱਸੋ ਕੀ ਕੀਤਾ? ਮੁੱਖ ਮੰਤਰੀ ਹੋਵੇ ਸੰਗਰੂਰ ਦਾ, ਚਾਰ ਤਿੰਨ ਮੰਤਰੀ ਹੋਣ, ਇੱਕ ਦਿੜਬੇ ਦਾ ਵਿੱਤ ਮੰਤਰੀ, ਇੱਕ ਮੀਤ ਹੇਅਰ ਤੇ ਇੱਕ ਅਮਨ ਅਰੋੜਾ ਤੇ ਚੌਥਾ ਭਗਵੰਤ। ਤੁਸੀਂ ਮੈਨੂੰ ਦੱਸ ਦਿਓ ਸੰਗਰੂਰ ਵਾਸਤੇ ਕੀ ਕੀਤਾ? ਲੈ ਤੁਹਾਡੇ ਨਾਲੋਂ ਤਾਂ ਸੌ ਗੁਣਾ ਚੰਗਾ ਵਿਜੇਂਦਰ ਸਿੰਗਲਾ ਵਾ। ਇੱਕ ਐਮਪੀ ਸੀਗਾ।
ਇੱਕ ਮਿਨਿਸਟਰ ਸੀ ਜਿਹਨੇ ਆ ਇੱਕ ਹਫ਼ਤਾ ਦੇ ਵਿੱਚ ਪੀਜੀਆਈ ਸੈਟੇਲਾਈਟ ਹਸਪੀਟਲ ਲੈ ਕੇ ਆਇਆ। ਜਿਸ ਬੰਦੇ ਨੇ ਕੈਂਸਰ ਦਾ ਟਾਟਾ ਹਸਪੀਟਲ ਸ਼ਹਿਰ ਵਿੱਚ ਬਣਵਾਇਆ, ਵਧੀਆ ਟ੍ਰੇਨਾਂ ਦੇ ਰੂਟ ਕੱਢੇ, ਸ਼ਹਿਰ ਵਿੱਚ ਸਟੇਡੀਅਮ ਬਣਾਇਆ ਔਰ ਪਤਾ ਨਹੀਂ ਹੋਰ ਪਿੰਡਾਂ ਦੇ ਵਿੱਚ ਕਿੰਨਾ ਸੜਕਾਂ ਦਾ ਜਾਲ ਵਿਛਾਇਆ। ਤੁਸੀਂ ਦੱਸ ਦਿਓ ਦੋ ਸਾਲਾਂ 'ਚ ਕੀ ਕੀਤਾ? ਦੂਜਿਆਂ ਨੂੰ ਤਾਂ ਬੜੀ ਛੇਤੀ ਸਵਾਲ ਪੁੱਛਦੇ ਹੋ ਤੁਸੀਂ, ਦੂਸਰਿਆਂ ਨੂੰ ਤਾਂ ਬੜੀ ਨੁਕਤਾਚੀਨੀ ਕਰਦੇ ਹੋ, ਦੂਜਿਆਂ ਤੇ ਤਾਂ ਬੜੇ ਚੁਟਕਲੇ ਬਣਾਉਂਦੇ ਹੋ, ਦੂਜਿਆਂ ਨੂੰ ਤਾਂ ਵਿਧਾਨ ਸਭਾ 'ਚ ਬੜੀਆਂ ਉਂਗਲੀਆਂ ਕਰਕੇ ਮਿਹਣੇ ਮਾਰਦੇ ਹੋ। ਤੁਸੀਂ ਦੱਸੋ ਸੰਗਰੂਰ ਵਾਸਤੇ ਕੀ ਕੀਤਾ? ਇੱਕ ਨੀਂਹ ਪੱਥਰ ਖੜਾ ਵਾ ਮਸਤੂਆਣਾ ਸਾਹਿਬ ਗੁਰਦੁਆਰਾ ਦੇ ਲਾਗੇ ਮੈਡੀਕਲ ਕਾਲਜ ਦਾ, ਔਰ ਪੰਦਰਾਂ ਹੋਰ ਖੜੇ ਨੇ ਪੰਜਾਬ ਦੇ ਵਿੱਚ। ਦੋ ਸਾਲ ਹੋ ਗਏ ਨੀਂਹ ਪੱਥਰ ਦੇ ਨੀਂਹ ਪੱਥਰ ਹੀ ਖੜੇ ਨੇ ਭਰਾਓ, ਕੁਛ ਨਹੀਂ ਕੀਤਾ। ਮੈਂ ਧੂਰੀ ਗਿਆ, ਦਾਣਾ ਮੰਡੀ 'ਚ ਬੈਠਾ, ਫਾਟਕ ਦੇ ਲਾਗੇ ਆ, ਉਹ ਕਹਿੰਦੇ ਸਾਨੂੰ ਜੀ ਤਾਂ ਰੇਲਵੇ ਲਾਈਨ ਸਾਰੇ ਇਹ ਸ਼ਹਿਰ ਨੂੰ ਵੰਡ ਦਿੰਦੀ ਦੋ ਹਿੱਸਿਆਂ ਵਿੱਚ, ਜਦੋਂ ਬੰਦ ਹੁੰਦੀ ਆ ਤੇ ਸਾਡਾ ਘੰਟਾ ਘੰਟਾ ਜਾਮ ਲੱਗਾ ਰਹਿੰਦਾ। ਇੱਕ ਉਹਦੇ ਉੱਤੇ ਰੇਲ ਓਵਰ ਬ੍ਰਿਜ, ਇੱਕ ਪੁਲ ਬਣਨਾ ਸੀਗਾ ਜਿਹੜਾ ਰੇਲਵੇ ਨੇ ਪ੍ਰੋਜੈਕਟ ਬਣਾ ਕੇ ਰੱਖਿਆ ਹੋਇਆ ਵਾ। ਮੁੱਖ ਮੰਤਰੀ ਕੋਈ ਇੰਨੀ ਜਾਨ ਨਹੀਂ ਸੀਗੀ ਕਿ ਮੈਂ ਇਹ ਰੇਲ ਓਵਰ ਬ੍ਰਿਜ ਬਣਾ ਸਕਾਂ ਦੋ ਸਾਲਾਂ ਦੇ ਵਿੱਚ, ਟਾਈਮ ਹੀ ਨਹੀਂਗਾ। ਕੇਜਰੀਵਾਲ ਸਾਹਿਬ ਦਾ ਜਹਾਜ਼ ਉਡਾ ਕੇ ਪਤਾ ਨਹੀਂ ਕਿੱਥੇ ਕਿੱਥੇ ਫਿਰੀ ਜਾਂਦੇ ਨੇ, ਬਾਹਰ ਜਾ ਕੇ ਝੂਠ ਬੋਲੀ ਜਾਂਦੇ ਨੇ। ਔਰ ਦੂਜੀਆਂ ਸਟੇਟਾਂ ਵਿੱਚ ਆਮ ਆਦਮੀ ਪਾਰਟੀ ਨੂੰ ਨੋਟਾ ਤੋਂ ਵੀ ਘੱਟ ਵੋਟਾਂ ਪਈਆਂ ਪਿੱਛੇ। ਜਿਹੜਾ ਇੱਕ ਬਟਨ ਨਹੀਂ ਹੁੰਦਾ ਕਿ ਮੈਂ ਕਿਸੇ ਪਾਰਟੀ ਨੂੰ ਵੀ ਨਹੀਂ ਵੋਟ ਪਾਉਣਾ, ਉਹਦੇ ਨਾਲੋਂ ਵੀ ਘੱਟ ਵੋਟਾਂ ਇਹਨਾਂ ਨੂੰ ਪਈਆਂ। ਫਿਰ ਵੀ ਸਾਡਾ ਜਹਾਜ਼ ਚੱਕ ਕੇ ਸਾਰੇ ਦੇਸ਼ ਵਿੱਚ ਕਹੀ ਜਾਂਦੇ ਜੀ ਬੜਾ ਕੰਮ ਕਰਤਾ, ਰੰਗਲਾ ਪੰਜਾਬ ਬਣਾਤਾ, ਪੰਜਾਬ ਵਿੱਚ ਦੋ ਸਾਲਾਂ 'ਚ ਇੰਨਾ ਕੁਝ ਕਰਤਾ। ਆ ਆਪਾਂ ਜ਼ਮੀਨ ਤੇ ਬੈਠੇ ਬੰਦੇ ਆ ਜਿਨ੍ਹਾਂ ਨੂੰ ਪਤਾ ਕਿ ਪਿੰਡਾਂ ਦੇ ਵਿੱਚ ਹੋਇਆ ਕੀ ਹੈ। ਔਰ ਇੱਥੇ ਹੀ ਬਸ ਨਹੀਂ, ਸੰਗਰੂਰ ਦੀ ਮੈਂ ਗੱਲ ਕਰ ਰਿਹਾ ਸੀਗਾ, ਖੰਡ ਮਿਲ ਸੀ ਧੂਰੀ ਦੇ ਵਿੱਚ, ਇਹਦੇ ਆਉਂਦਿਆਂ ਬੰਦ ਹੋ ਗਈ ਆ। ਪੰਜਾਹ ਰੁਪਏ ਕੁਇੰਟਲ ਦਾ ਖੰਡ ਦਾ, ਗੰਨੇ ਦਾ ਬਕਾਇਆ ਕਿਸਾਨਾਂ ਦਾ ਤੇਰਾਂ ਕੇ ਚੌਦਾਂ ਕਰੋੜ ਰੁਪਈਆ ਖੰਡ ਵਾਲੀ ਮਿਲ ਨੇ ਦੇਣਾ, ਉਹ ਨਹੀਂ ਦਵਾ ਸਕਿਆ ਹੈ ਮੇਰੇ ਵੀਰੋ। ਤੇ ਹੋਰ ਕੀ ਕਰਾਂਗੇ ਆਪਾਂ? ਹੋਰ ਇਹਨੂੰ ਮੁੱਖ ਮੰਤਰੀ ਦੇ ਉੱਤੇ ਕਿਹੜਾ ਮੰਤਰੀ ਬਣਾ ਦਈਏ ਦੱਸੋ? ਔਰ ਝੂਠੋ ਝੂਠ, ਸਿਵਾਏ ਬਦਲਾਖੋਰੀ ਤੋਂ ਨਫ਼ਰਤ, ਮੇਰੇ ਮੇਰੇ ਪ੍ਰਤੀ ਤਾਂ ਇੰਨੀ ਨਫ਼ਰਤ ਹੈ ਇਹਦੇ ਦਿਮਾਗ ਦੇ ਵਿੱਚ, ਪਤਾ ਨਹੀਂ ਇਹ ਕੀ ਇਸ ਬੰਦੇ ਦੇ ਵਿੱਚ ਅੰਦਰ ਵੜਿਆ ਹੋਇਆ। ਮੈਂ ਮਾੜਾ ਜਿਹਾ ਖੜਾ ਹੋਣਾ ਵਿਧਾਨ ਸਭਾ ਦੇ ਵਿੱਚ, ਆ ਜਿਹੜੇ ਉਹਦੇ ਮਗਰ ਬਾਨਵੇਂ ਫਿਰਦੇ ਨੇ, ਆ ਬੰਧੂਆ ਮਜ਼ਦੂਰ ਜਿਹੜੇ ਐਮਐਲਏ ਨੇ, ਸਾਰੇ ਚੀਕਾਂ ਮਾਰਨ ਲੱਗ ਜਾਂਦੇ ਨੇ ਸਾਰੇ। ਆਪ ਕੁਛ ਨਹੀਂ ਬੋਲਣਾ ਉਹਨਾਂ ਨੇ। ਬਾਹਰ ਮੀਤ ਹੇਅਰ ਨੂੰ ਪੁੱਛਣਾ ਚਾਹੁੰਦਾ ਕਿ ਮੀਤ ਹੇਅਰ, ਤੂੰ ਮੈਨੂੰ ਕਹਿੰਦਾ ਵਾ ਕਿ ਖਹਿਰਾ ਬਾਹਰੋਂ ਆਇਆ ਤੇ ਇਹ ਜੀ ਖਹਿਰੇ ਨੂੰ ਕੁਝ ਪਤਾ ਨਹੀਂਗਾ, ਤੂੰ ਮੈਨੂੰ ਦੱਸ ਤੂੰ ਸੰਗਰੂਰ ਵਾਸਤੇ ਤੇ ਪੰਜਾਬ ਵਾਸਤੇ ਕੀ ਬੋਲਿਆ ਵਾ? ਸਾਡੇ ਆ ਹੁਣੇ ਪੱਚੀ ਬੰਦੇ ਮਰ ਗਏ ਦਲਿਤ, ਗੁਜਰਾ ਪਿੰਡ ਵਿੱਚ ਤੇ ਸੁਨਾਮ ਦੇ ਰਵਿਦਾਸਪੁਰੇ ਟਿੱਬੀ ਪਿੰਡ। ਤੂੰ ਕਿਸੇ ਪਿੰਡ ਵਿੱਚ ਗਿਆ ਉਹਨਾਂ ਦਾ ਸਾਲ? ਮੈਂ ਤਾਂ ਉੱਥੇ ਵੀ ਪਹੁੰਚਿਆ। ਮੈਂ ਤਾਂ ਉਦੋਂ ਕੋਈ ਹਲੇ ਟਿਕਟ ਨਹੀਂ ਸੀ, ਕੋਈ ਇਲੈਕਸ਼ਨ ਨਹੀਂ ਸੀ, ਮਹੀਨਾ ਡੇਢ ਮਹੀਨਾ ਹੋ ਗਿਆ, ਮੈਂ ਉਹਨਾਂ ਗਰੀਬਾਂ ਦੇ ਘਰਾਂ ਤੱਕ ਪਹੁੰਚਿਆ। ਤੂੰ ਨਹੀਂ ਪਹੁੰਚਿਆ, ਉੱਥੇ ਲਾਗੇ ਬੈਠਾ ਸੀ ਸੰਗਰੂਰ ਦੇ ਵਿੱਚ।
ਤੂੰ ਦੱਸ ਮੈਨੂੰ ਕਿ ਗੁਜਰਾ ਆ ਜਿਹੜਾ ਕਿਸਾਨ ਅੰਦੋਲਨ ਹੋਇਆ, ਸਾਡੇ ਕਿਸਾਨਾਂ ਨੂੰ ਕੁੱਟਿਆ ਗਿਆ ਸ਼ੰਭੂ ਬਾਰਡਰ ਦੇ ਉੱਤੇ, ਹਰਿਆਣਾ ਪੁਲਿਸ ਨੇ ਅੰਦਰ ਵੜ ਕੇ ਕੁੱਟੇ ਸਾਡੇ ਬੰਦੇ, ਸਾਡੇ ਟਰੈਕਟਰ ਭੰਨੇ, ਸਾਡੇ ਨਿਸ਼ਾਨ ਸਾਹਿਬ ਨੂੰ ਕੁਚਲਿਆ। ਤੇਰੇ ਮੂੰਹ 'ਚ ਜ਼ੁਬਾਨ ਸੀਗੀ ਮੀਤ ਹੇਅਰ? ਦੱਸੀ ਜਰਾ। ਹੈ ਨਹੀਂ ਸੀ ਜ਼ੁਬਾਨ। ਖਹਿਰੇ ਦੇ ਵਿੱਚ ਇਹ ਜਾਨ ਸੀਗੀ ਕਿ ਮੈਂ ਮੂਹਰੇ ਉੱਥੇ ਜਾ ਕੇ, ਜਿੱਥੇ ਟੀਅਰ ਗੈਸ ਵੱਜ ਰਹੇ ਸੀ ਪਹਿਲੇ ਦਿਨ, ਉੱਥੇ ਵੀ ਜਾ ਕੇ ਆਇਆ। ਮੇਰੇ ਸਾਡਾ ਇੱਕ ਨੌਜਵਾਨ ਹਰਿਆਣਾ ਦੀ ਪੁਲਿਸ ਬੋਰੀ 'ਚ ਪਾ ਕੇ ਚੱਕ ਕੇ ਲੈ, ਜ਼ਿਆਦਾ ਚੱਕ ਕੇ ਲੈ ਕੇ ਗਈ, ਲੇਕਿਨ ਉਹ ਪ੍ਰੀਤਪਾਲ ਮੁੰਡਾ, ਉਹਨੂੰ ਜਾ ਕੇ ਉੱਥੇ ਹਰਿਆਣੇ ਪੁਲਿਸ ਨੇ ਬਹੁਤ ਕੁੱਟਿਆ, ਲੱਤਾਂ ਦੀਆਂ ਹੱਡੀਆਂ ਤੋੜਤੀਆਂ ਉਹਦੇ, ਆ ਚਿਹਰੇ ਦੇ ਉੱਤੇ ਹੱਡੀਆਂ ਤੋੜ ਦਿੱਤੀਆਂ ਉਹਦੀਆਂ, ਫ੍ਰੈਕਚਰ ਕਰ ਦਿੱਤੇ। ਤੂੰ ਬੋਲਿਆ ਮੀਤ ਹੇਅਰ? ਖਹਿਰਾ ਬੋਲਿਆ ਉੱਥੇ। ਸਾਡਾ ਇੱਕ ਨੌਜਵਾਨ ਸ਼ੁਭਕਰਨ ਮਾਰਤਾ ਮੌੜ ਪਿੰਡ ਦੇ ਲਾਗੇ ਬਠਿੰਡੇ 'ਚ। ਤੂੰ ਗਿਆ ਉਸੇ ਪਿੰਡ? ਨਹੀਂ ਗਿਆ। ਮੈਂ ਗਿਆ ਉੱਥੇ। ਆਪਣਾ ਇੱਕ ਪ੍ਰੀਤਮ ਸਿੰਘ ਮਰ ਗਿਆ ਸੀ ਕਿਸਾਨ ਮੰਡੇਰ ਪਿੰਡ ਦਾ, ਲੌਂਗੋਵਾਲ ਦੇ ਲਾਗੇ, ਮੈਂ ਉਹਦੇ ਪਿੰਡ ਵੀ ਗਿਆ ਮੇਰੇ ਵੀਰੋ। ਤੂੰ ਗਿਆ ਪ੍ਰੀਤ ਹੇਅਰ ਉਸ ਦੇ ਪਿੰਡ? ਨਹੀਂ ਗਿਆ। ਆ ਸਿੱਧੂ ਮੂਸੇਵਾਲਾ ਕਤਲ ਹੋ ਗਿਆ, ਅਸੀਂ ਸਾਰਿਆਂ ਨੇ ਉਹਦਾ ਹਾਅ ਦਾ ਨਾਰਾ ਮਾਰਿਆ, ਦੋ ਸਾਲ ਦੇ ਉਹਦੇ ਨਾਲ ਖੜੇ ਆ। ਲਾਰੈਂਸ ਬਿਸ਼ਨੋਈ ਵਰਗੇ ਗੈਂਗਸਟਰਾਂ ਦੇ ਖਿਲਾਫ ਬੋਲਦੇ, ਸਾਨੂੰ ਪਤਾ ਕਿ ਖਤਰਾ ਵਾ। ਅੱਜ ਦਾ ਇਹਨਾਂ ਨੇ ਕਿਹਾ ਕਿ ਅਸੀਂ ਨਸ਼ੇ ਵਾਲਿਆਂ ਨੂੰ ਫੜਾਉਣੇ ਤੇ ਸਾਡੀ ਗਵਾਹੀ ਲਿਖਾਈ ਜਾਂਦੇ ਨੇ। ਇਹਦਾ ਮਤਲਬ ਤੁਸੀਂ ਇਹਨਾਂ ਨੂੰ ਖਤਰੇ 'ਚ ਪਾਉਣਾ ਚਾਹੁੰਦੇ ਹੋ। ਤੁਸੀਂ ਨਸ਼ੇ ਦੀ ਲੜਾਈ ਨਹੀਂ ਲੜਦੇ, ਤੁਸੀਂ ਤਾਂ ਕਹਿੰਦੇ ਇਹਨਾਂ ਨੂੰ ਮਾਰ ਦਿਓ ਕਿ ਇਹਨਾਂ ਨੇ ਸ਼ਿਕਾਇਤ ਕੀਤੀ ਹੈ। ਅਸੀਂ ਗੈਂਗਸਟਰਾਂ ਦੇ ਖਿਲਾਫ ਬੋਲਦੇ ਹਾਂ। ਮੀਤ ਹੇਅਰ, ਤੇਰੇ ਮੂੰਹ ਵਿੱਚ ਜ਼ੁਬਾਨ ਹੈ, ਤੂੰ ਲਾਰੈਂਸ ਬਿਸ਼ਨੋਈ ਦੇ ਖਿਲਾਫ ਬੋਲ ਸਕਦਾ ਜਿਹੜਾ ਜੇਲ੍ਹਾਂ 'ਚੋਂ ਬੈਠਾ ਇੰਟਰਵਿਊ ਦਿੰਦਾ ਵਾ? ਤੂੰ ਸਾਨੂੰ ਕਹਿਣਾ ਕਿ ਅਸੀਂ ਕੁਝ ਨਹੀਂ ਕੀਤਾ। ਇਸ ਕਰਕੇ ਮੇਰੇ ਵੀਰੋ, ਭੈਣੋ ਤੇ ਭਰਾਓ, ਅਸਲ 'ਚ ਕੀ ਸੀਗਾ, ਇਹ ਇਨਕਲਾਬੀ ਨਹੀਂ ਸੀਗੇ, ਇਨਕਲਾਬੀ ਤੁਸੀਂ ਆ। ਸੰਗਰੂਰ ਸਭ ਤੋਂ ਵੱਡਾ ਇਨਕਲਾਬ ਦਾ ਜ਼ਿਲ੍ਹਾ ਹੈ, ਮੈਂ ਕਹਿਣਾ ਵਾਂ। ਅਗਰ ਕੋਈ ਸੋਚ ਆਉਂਦੀ ਆ, ਤੁਸੀਂ ਸਭ ਤੋਂ ਪਹਿਲਾਂ ਦੋ ਹਜ਼ਾਰ ਚੌਦਾਂ ਵਿੱਚ ਇਨਕਲਾਬ ਚੱਕਿਆ, ਸਾਰੇ ਦੇਸ਼ ਨੇ ਜ਼ਮਾਨਤਾਂ ਇਹਨਾਂ ਦੀਆਂ ਜ਼ਬਤ ਕਰਾਈਆਂ, ਤੁਸੀਂ ਮੈਂਬਰ ਪਾਰਲੀਮੈਂਟ ਦੋ ਵਾਰੀ ਬਣਾਇਆ ਭਗਵੰਤ ਮਾਨ ਨੂੰ ਔਰ ਤੁਸੀਂ ਉਹਦਾ ਉਸ ਨੂੰ ਉਹਦੀ ਕਦਰ ਕੀਤੀ। ਲੇਕਿਨ ਜਦੋਂ ਇਨਕਲਾਬ ਫਰਜ਼ੀ ਨਿਕਲਿਆ, ਜਦੋਂ ਉਹ ਆਪਣੇ ਵਾਅਦਿਆਂ ਤੋਂ ਮੁੱਕਰ ਕੇ ਹਜ਼ਾਰ ਗਨਮੈਨ ਲਈ ਫਿਰਦਾ, ਪੰਜ ਪੰਜ ਕਰੋੜ ਦੀਆਂ ਗੱਡੀਆਂ ਚੜ੍ਹਦਾ, ਪੰਜ ਪੰਜ ਲੱਖ ਦੀਆਂ ਜੁੱਤੀਆਂ ਪਾਉਂਦਾ, ਜਦੋਂ ਪੰਜਾਹ ਪੰਜਾਹ ਕਰੋੜ ਦੇ ਘਰਾਂ 'ਚ ਸ਼ੀਸ਼ ਮਹਿਲ 'ਚ ਕੇਜਰੀਵਾਲ ਰਹਿੰਦਾ, ਤੁਸੀਂ ਸਭ ਤੋਂ ਪਹਿਲਾਂ ਜੇ ਤੁਸੀਂ ਜੇ ਸਪੋਰਟ ਕਰਦੇ ਹੋ, ਇਨਕਲਾਬ ਸਮਝਦੇ ਹੋ, ਤੇ ਤੁਸੀਂ ਜਿਹੜੇ ਤੁਹਾਡੇ ਨਾਲ ਕੋਝਾ ਮਜ਼ਾਕ ਕਰਦੇ ਨੇ, ਜਿਹੜੇ ਵਾਅਦਾ ਖਿਲਾਫੀ ਕਰਦੇ, ਤੁਸੀਂ ਉਹਨਾਂ ਨੂੰ ਸਭ ਤੋਂ ਪਹਿਲਾਂ ਪਛਾਣਨ ਵਾਲੇ ਵੀ ਸੰਗਰੂਰ ਦੇ ਲੋਕੀ ਹੈ। ਅੱਜ ਮੈਂ ਜੇ ਇੱਥੇ ਆਇਆ ਹਾਂ, ਆ ਸਪੀਕਰ ਵਾਲਾ ਮੇਰੀ ਮਦਦ ਕਰ ਰਿਹਾ, ਇਹ ਤੋਂ ਗਰੀਬ ਤਾਂ ਬੰਦਾ ਨਹੀਂ ਨਾ ਕੋਈ ਹੋ ਸਕਦਾ। ਤੇ ਜੇ ਅੱਜ ਆਮ ਖੇਤ ਮਜ਼ਦੂਰ ਮੇਰੇ ਨਾਲ ਖੜਦਾ, ਅੱਜ ਮੇਰੀ ਅਕਾਲੀ ਮਦਦ ਕਰ ਰਹੇ ਨੇ, ਅੱਜ ਜੇ ਮੇਰੇ ਝਾੜੂ ਦੇ ਚੰਗੇ ਬੰਦੇ ਜਜ਼ਬਾਤੀ ਪਿੰਡਾਂ 'ਚ ਜਿਹੜੇ ਨੇ ਉਹ ਮੇਰੀ ਮਦਦ ਕਰਦੇ ਨੇ। ਕਿਉਂ ਕਰਦੇ ਨੇ? ਕਿਉਂਕਿ ਉਹਨਾਂ ਨੂੰ ਲੱਗਦਾ ਵਾ ਕਿ ਖਹਿਰਾ ਜਿਹੜਾ ਵਾ ਉਹ ਪੰਜਾਬ ਦੇ ਹਰ ਮੁੱਦੇ ਤੇ ਖੜਦਾ। ਐਨਐਸਏ ਲਾ ਕੇ ਸਾਡੇ ਨੌਜਵਾਨਾਂ ਨੂੰ ਡਿਬਰੂਗੜ੍ਹ ਜੇਲ੍ਹ ਵਿੱਚ ਭੇਜਿਆ। ਕੌਣ ਬੋਲਿਆ? ਭਗਵੰਤ ਬੋਲਿਆ। ਕੌਣ ਬੋਲਿਆ? ਮੀਤ ਹੇਅਰ ਬੋਲਿਆ। ਕੋਈ ਮੰਤਰੀ ਸੰਤਰੀ ਇਹਨਾਂ ਦਾ ਬੋਲਿਆ? ਨਹੀਂ ਬੋਲਿਆ ਮੇਰੇ ਵੀਰੋ, ਕੱਲਾ ਮੈਂ ਬੋਲਿਆ। ਔਰ ਜਦੋਂ ਉਹਦਾ ਸਾਲ ਇੱਕ ਪੂਰਾ ਕਰਤਾ, ਐਨਐਸਏ ਮੇਰੇ ਪਿਤਾ ਜੀ ਨੂੰ ਬਹੁਤ ਵਾਰੀ ਗ੍ਰਿਫਤਾਰ ਕੀਤਾ, ਸਰਦਾਰ ਸੁਖਜਿੰਦਰ ਸਿੰਘ ਉਹਨਾਂ ਨੂੰ। ਇੱਥੇ ਤੁਹਾਡੇ ਲਾਗੇ ਉਹ ਰਹੇ ਨੇ ਮੂਣਕ ਵਿੱਚ, ਸੱਠ ਦੇ ਦਹਾਕੇ ਵਿੱਚ ਪੁਲਿਸ ਅਫਸਰ, ਐਸਐਚਓ ਵਗੈਰਾ ਰਹੇ ਨੇ ਆ, ਬਖੋਰਾ ਵਿੱਚ ਵੀ ਤੇ ਪਰੇ ਧੂਰੀ ਵਿੱਚ ਵੀ ਕਾਫੀ ਦੇਰ ਰਹੇ ਨੇ ਇੱਥੇ। ਚਲੋ ਮੈਂ ਕਹਿਣ ਤੋਂ ਐਨਐਸਏ ਉਹਨਾਂ ਤੇ ਵੀ ਲੱਗਦੀ ਸੀ। ਮੈਨੂੰ ਪਤਾ ਐਨਐਸਏ ਦਾ ਕੀ ਖਮਿਆਜ਼ਾ ਭੁਗਤਣਾ ਪੈਂਦਾ ਪਰਿਵਾਰਾਂ ਨੂੰ, ਨਾ ਕੋਈ ਅਪੀਲ, ਨਾ ਕੋਈ ਦਲੀਲ, ਨਾ ਕੋਈ ਜ਼ਮਾਨਤ, ਨਾ ਕੋਈ ਵਕੀਲ। ਇੱਕ ਸਾਲ ਪੂਰਾ ਇੱਕ ਸਾਲ ਪੂਰਾ ਕੀਤਾ ਉਹਨਾਂ ਨੇ ਵਿਚਾਰਿਆਂ ਨੇ, ਆਪਣੇ ਨੌਜਵਾਨਾਂ ਨੇ, ਅੰਮ੍ਰਿਤਪਾਲ ਉਹਨਾਂ ਨੇ, ਇੱਕ ਸਾਲ ਦਾ ਹੋਰ ਐਨਐਸਏ ਲਾਤੀ ਹੈ। ਕੀ ਗੱਲ ਭਗਵੰਤ ਮਾਨ, ਤੈਨੂੰ ਸ਼ਰਮ ਨਹੀਂ ਆਈ? ਉਹਨਾਂ ਦੇ ਟੱਬਰ ਨਹੀਂ ਹਨ, ਉਹਨਾਂ ਦੇ ਉਹਨਾਂ ਦੇ ਘਰ ਉਹਦੇ ਮਾਂ ਪਿਓ ਨਹੀਂ ਹਨ, ਉਹ ਭੁੱਖੀਆਂ ਰਹੀਆਂ ਪੱਚੀ ਦਿਨ। ਕੋਈ ਬੋਲਿਆ ਬੀਥੀਅਰ ਦੇ ਵਿੱਚੋਂ? ਮੈਂ ਉਹਨਾਂ ਦੇ ਮੋਰਚੇ ਵਿੱਚ ਅੰਮ੍ਰਿਤਸਰ ਵੀ ਪਹੁੰਚਿਆ। ਮੱਤੇਵਾੜਾ ਦਾ ਜਿਹੜਾ ਵਾਤਾਵਰਣ ਦੀ ਗੱਲ ਹੈ, ਜਿੱਥੇ ਸਾਡੇ ਸਤਲੁਜ ਦਰਿਆ ਨੂੰ ਗੰਧਲਾ ਕਰਨ ਲੱਗੇ ਸੀ ਇੰਡਸਟਰੀਅਲ ਪਾਰਕ ਬਣਾ ਕੇ, ਮੈਂ ਉੱਥੇ ਵੀ ਗਿਆ ਉਸ ਮੋਰਚੇ 'ਚ। ਤਾਂ ਕਰਕੇ ਲੋਕਾਂ ਨੇ ਕਿਹਾ ਕਿ ਇਹ ਜਿਹੜਾ ਬੰਦਾ ਵਾ, ਇਹ ਪੰਜਾਬ ਦੇ ਹਿੱਤ ਵਿੱਚ ਹਰ ਥਾਂ ਖੜਦਾ। ਅੱਜ ਅੱਜ ਜਿਹੜੀ ਲਹਿਰ ਬਣੀ ਹੋਈ ਆ ਸਾਡੇ ਇਸ ਹਲਕੇ ਦੇ ਵਿੱਚ, ਉਹ ਮੇਰੇ ਕੰਮਾਂ ਦੀ ਦੀਦ ਕਰਦੇ ਨੇ। ਉਹ ਖਹਿਰੇ ਨੂੰ ਸਪੋਰਟ ਨਹੀਂ ਕਰਨ ਆਏ ਆ। ਤੁਸੀਂ ਜਿੰਨੇ ਬੈਠੇ ਹੋ, ਮੈਨੂੰ ਪਤਾ ਦੂਸਰੀਆਂ ਪਾਰਟੀਆਂ ਦੇ ਵੀ ਲੋਕ ਵਿੱਚ ਬੈਠੇ ਨੇ, ਸਾਡੀਆਂ ਭੈਣਾਂ ਬੈਠੀਆਂ ਨੇ, ਤੁਸੀਂ ਮੇਰੇ ਕੰਮ ਤੇ ਮੇਰੇ ਕਿਰਦਾਰ ਦੀ ਮਦਦ ਕਰਨ ਵਾਸਤੇ ਆਏ ਹੋ। ਹੁਣ ਮੈਂ ਭਗਵੰਤ ਨੂੰ ਪੁੱਛਣਾ ਚਾਹੁੰਦਾ ਕਿ ਅਗਰ ਇਹ ਚੱਕਦੇ ਨੇ ਬੰਦੇ ਨੂੰ ਤੇ ਥੱਲੇ ਲਿਆਉਣਾ ਵੀ ਜਾਣਦੇ ਨੇ। ਔਰ ਅਗਰ ਬਾਗੀਆਂ ਦਾ ਕੋਈ ਇਸ ਦੇਸ਼ ਵਿੱਚ ਕੋਈ ਸਭ ਤੋਂ ਅਹਿਮ ਇਲਾਕਾ ਗਿਣਿਆ ਗਿਆ ਤੇ ਆਪਾਂ ਸੰਗਰੂਰ ਨੂੰ ਕਹਿੰਦੇ ਕਿ ਬੜੇ ਬਾਗੀ ਲੋਕ ਨੇ। ਇਹ ਤੀਹ ਸਾਲ ਹੋ ਗਏ ਨੇ ਤੁਹਾਨੂੰ, ਤੁਸੀਂ ਕਿਸੇ ਸਰਕਾਰ ਨੂੰ ਪਾਰਲੀਮੈਂਟ ਵਿੱਚ ਜਿੱਤਣ ਨਹੀਂ ਦਿੱਤਾ, ਕਿਉਂਕਿ ਸਰਕਾਰ ਬਣਦੀ ਆ, ਦੋ ਸਾਲ ਲੰਘ ਜਾਂਦੇ ਨੇ, ਪਰ ਨਾਲਾ ਉੱਥੇ ਦਾ ਉੱਥੇ ਆ, ਝੂਠੇ ਵਾਅਦੇ ਹੁੰਦੇ ਨੇ, ਤੁਸੀਂ ਪਛਾਣ ਜਾਂਦੇ ਹੋ, ਤੁਸੀਂ ਕਹਿੰਦੇ ਤੈਨੂੰ ਵੋਟ ਨਹੀਂ ਪਾਉਣੀ ਅਸੀਂ। ਇਸ ਕਰਕੇ ਜਿਹੋ ਜਿਹੇ ਬਾਗੀ ਤੁਸੀਂ ਹੋ, ਤੁਸੀਂ ਮੈਨੂੰ ਇਸ ਕਰਕੇ ਪਸੰਦ ਕਰਦੇ ਕਿ ਤੁਹਾਡੇ ਵਰਗਾ ਬਾਗੀ ਖਹਿਰਾ ਵੀ ਬਾਗੀ ਆ ਬਿਲਕੁਲ। ਔਰ ਆਪਾਂ ਬਾਗੀਆਂ ਵਾਂਗੂ ਹੀ ਰਹਿਣਾ ਵਾ। ਪਾਰਲੀਮੈਂਟ ਵੀ ਜਾਵਾਂਗੇ ਤੇ ਪੰਜਾਬ ਦੇ ਹਿੱਤ ਦੀ ਗੱਲ ਵੱਜੂਗੀ ਉੱਥੇ। ਹਰ ਮੁੱਦਾ ਜਿਹੜਾ ਪੰਜਾਬ ਦਾ ਕਿਸੇ ਨੇ ਪਹਿਲਾਂ ਨਹੀਂ ਚੱਕਿਆ, ਉਹ ਖਹਿਰਾ ਚੱਕੇਗਾ। ਪੰਜਾਬ ਦਾ ਹਰ ਉਹ ਮਸਲਾ ਜੋ ਅਨਿਆਏ ਸਾਡੇ ਨਾਲ ਹੋਇਆ, ਭਾਵੇਂ ਮੇਰੀ ਪਾਰਟੀ ਨੇ ਕੀਤਾ ਉਹ, ਪਾਣੀਆਂ ਦਾ ਅਨਿਆਏ, ਰਾਜਧਾਨੀ ਦਾ ਅਨਿਆਏ, ਪੰਜਾਬੀ ਬੋਲਦੇ ਇਲਾਕਿਆਂ ਦਾ ਅਨਿਆਏ ਜੋ ਸਾਡੇ ਨਾਲ ਹੋਇਆ ਪਿਛਲੇ ਆ ਜਦੋਂ ਦਾ ਪੰਜਾਬੀ ਸੂਬਾ ਆਪਾਂ ਪੰਜਾਬ ਇਸ ਹੋਂਦ ਵਿੱਚ ਆਏ ਉੱਨੀ ਸੌ ਛਿਆਹਠ ਦਾ, ਉਹ ਸਭ ਕੁਝ ਕਰਾਂਗੇ ਗੱਲਾਂ। ਔਰ ਹੁਣ ਜੋ ਅਨਿਆਏ ਹੋ ਰਿਹਾ ਵਾ, ਸੱਠ ਹਜ਼ਾਰ ਕਰੋੜ ਰੁਪਏ ਤੋਂ ਉੱਤੇ ਕਰਜ਼ਾ ਚਾੜ੍ਹ ਦਿੱਤਾ, ਸ਼ਾਇਦ ਸੱਤਰ ਹੀ ਚਾੜ੍ਹ ਦਿੱਤਾ ਦੋਵਾਂ ਸਾਲਾਂ 'ਚ ਇਹਨਾਂ ਲੋਕਾਂ ਨੇ। ਫਿਰ ਵੀ ਕਹੀ ਜਾਂਦੇ ਰੰਗਲਾ ਪੰਜਾਬ ਹੈ ਜੀ। ਨਸ਼ੇ ਨਾਲ ਬੱਚੇ ਮਰੀ ਜਾਂਦੇ ਨੇ, ਟੀਕੇ ਨਸਾਂ ਦੇ ਵਿੱਚ ਨੇ, ਗਲੀਆਂ 'ਚ ਰੁਲਦੇ ਵਿਚਾਰੇ ਮਰੇ ਪਏ ਨੇ, ਫਿਰ ਵੀ ਕਹਿੰਦੇ ਨਸ਼ਾ ਰੰਗਲਾ ਪੰਜਾਬ ਹੈ। ਸਾਡੀਆਂ ਨੌਕਰੀਆਂ ਦੂਜੇ ਸੂਬਿਆਂ ਦੇ ਲੋਕੀ ਲਈ ਜਾਂਦੇ ਨੇ, ਕਹਿੰਦੇ ਰੰਗਲਾ ਪੰਜਾਬ। ਸਾਡੇ ਬੱਚੇ ਵਿਦੇਸ਼ਾਂ ਨੂੰ ਜਾਈ ਜਾਂਦੇ ਨੇ, ਫਿਰ ਵੀ ਕਹਿੰਦੇ ਰੰਗਲਾ ਪੰਜਾਬ। ਆ ਤੁਹਾਡੇ ਲਾਗੇ ਲਾਗੇ ਇੱਕ ਸਰਬਜੀਤ ਕੌਰ ਮਾਣੂਕੇ, ਜਿਹੜੀ ਐਮਐਲਏ ਜਗਰਾਉਂ ਆ, ਐਨਆਰਆਈ ਦੀ ਕੋਠੀ ਦੱਬ ਲਈ। ਉਹ ਵਿਚਾਰੇ ਕੈਨੇਡਾ ਰਹਿੰਦੇ ਸੀ, ਇਹਨਾਂ ਦੇ ਸਪੋਰਟਰ, ਇਹਨਾਂ ਨੂੰ ਵੋਟਾਂ ਪਾਉਣ ਵਾਲੇ, ਉਹਦੀ ਕੋਠੀ ਤੇ ਹੜਪ ਲਈ। ਔਰ ਉਹ ਜਦੋਂ ਪਤਾ ਲੱਗਿਆ, ਉਹ ਸਿੱਧੇ ਟਿਕਟ ਕਟਾ ਕੇ ਵਿਚਾਰੇ ਪੰਜਾਬ ਆਏ। ਉਹਨਾਂ ਨੇ ਭਗਵੰਤ ਮਾਨ ਦੀਆਂ ਬੜੀਆਂ ਬੜੇ ਹਾੜੇ ਕੱਢੇ, ਬੜੀਆਂ ਲੇਲੜੀਆਂ ਕੱਢੀਆਂ ਕਿ ਸਾਡੀ ਕੋਠੀ ਵਾਪਸ ਕਰਾ ਦੇ, ਨਹੀਂ ਕਰਾਈ। ਫਿਰ ਉਹ ਕੁਲਤਾਰ ਸੰਧਵਾਂ ਦੇ ਕੋਲ ਗਏ। ਸਪੀਕਰ ਜਿਹੜਾ ਹੈ, ਜਿਹਦੇ ਤੇ ਮਜ਼ਾਕ ਕੀਤਾ ਗਿਆ, ਉਹ ਜਿਹੜਾ ਲਾਲਜੀਤ ਭੁੱਲਰ ਨੇ ਕਿਹਾ ਕਿ ਇਹ ਜਿਹੜਾ ਤਰਖਾਣਾ ਦਾ ਤੋਹੀਨ ਕੀਤੀ, ਉਹਨਾਂ ਨੂੰ ਗੁੱਲੀ ਘੜ ਕਿਹਾ ਇਹਨਾਂ ਦੇ ਇੱਕ ਮੰਤਰੀ ਨੇ ਲਾਲਜੀਤ ਭੁੱਲਰ ਨੂੰ, ਮੈਂ ਗੱਲ ਬਾਅਦ ਚ ਆਉਣਾ ਵਾ। ਤੇ ਉਹ ਉਹ ਗਏ ਕੁਲਤਾਰ ਦੇ ਕੋਲ, ਨਹੀਂ ਸੁਣੀ ਗੱਲ। ਫਿਰ ਕਿਸੇ ਨੇ ਉਹਨਾਂ ਦੇ ਕੰਨ 'ਚ ਫੂਕ ਮਾਰੀ, ਇੱਕ ਬੰਦਾ ਹੈਗਾ ਜਿਹੜਾ ਪੰਜਾਬ ਤੁਹਾਡੀ ਕੋਠੀ ਛਡਾ ਸਕਦਾ। ਉਹ ਕਹਿੰਦੇ ਕੌਣ ਆ? ਕਹਿੰਦੇ ਖੈਰੇ ਕੋਲ ਚੱਲ ਜਾਓ। ਮੈਂ ਹੰਕਾਰ ਨਾਲ ਨਹੀਂ ਕਹਿੰਦਾ ਮੇਰੇ ਵੀਰੋ, ਪਰ ਉਸ ਵਾਹਿਗੁਰੂ ਦੀ ਦਿੱਤੀ ਹੋਈ ਸ਼ਕਤੀ ਦੇ ਨਾਲ ਮੈਂ ਉਸ ਪਰਮਜੀਤ ਸਿੰਘ ਟੋਰਾਂਟੋ ਦੀ ਕੋਠੀ ਸਰਬਜੀਤ ਕੌਰ ਮਾਣੂਕੇ ਤੋਂ ਪੰਦਰਾਂ ਦਿਨਾਂ 'ਚ ਖਾਲੀ ਕਰਾ ਕੇ ਚਾਬੀਆਂ ਵਾਪਸ ਕਰਾ ਕੇ ਦਿੱਤੀਆਂ। ਮੀਤ ਹੇਅਰ, ਤੈਨੂੰ ਪੁੱਛਣਾ, ਤੇਰੇ 'ਚ ਹੈ ਜਾਨ, ਕਿਸੇ ਦੀ ਕੋਠੀ ਖਾਲੀ ਕਰਾ ਕੇ ਦੇ ਸਕਦਾ? ਲੈ ਲਾਲਜੀਤ ਭੁੱਲਰ ਦੀ ਗੱਲ ਸੁਣੋ। ਅੱਜ ਤੋਂ ਦਸ ਦਿਨ ਹੋ ਗਏ ਹੋਣੇ, ਆਪਣੇ ਵਿਰੋਧੀ ਦੇ ਖਿਲਾਫ ਬੋਲ ਰਿਹਾ ਸੀ ਹਰਮਿੰਦਰ ਗਿੱਲ, ਸਾਡਾ ਐਮਐਲਏ ਉੱਥੋਂ ਦਾ ਮੁਖਾਲਫ ਹੈ।
ਹਾਂਜੀ ਹਾਂ,
ਕਹਿੰਦਾ ਗੱਲ ਸੁਣ ਲੈ ਮੇਰੀ, ਮੈਂ ਕੋਈ ਗੁੱਲੀ ਘੜ ਨਹੀਂਗਾ, ਮੈਂ ਕੋਈ ਸੁਨਿਆਰਾ ਨਹੀਂਗਾ, ਉਹ ਮੈਂ ਜੱਟ ਦਾ ਪੁੱਤ ਹਾਂ। ਕੀ ਗੱਲ, ਬਾਕੀ ਜੱਟਾਂ ਦੇ ਪੁੱਤ ਨਹੀਂ ਫਿਰਦੇ ਪੰਜਾਬ? ਤੇਰੇ ਚਾਰ ਲੱਤਾਂ ਲੱਗੀਆਂ ਭੁੱਲਰਾ, ਉਹ ਤੇਰੇ ਕੋਈ ਚਾਰ ਤੇਰੇ ਪੂਛ ਲੱਗੀ ਆ ਕੋਈ ਖਾਸ? ਤੂੰ ਜੱਟ ਆ, ਠੀਕ ਆ, ਤੈਨੂੰ ਜੇ ਤੂੰ ਜੱਟ ਦੇ ਘਰ ਪੈਦਾ ਹੋ ਗਿਆ, ਆਪਾਂ ਕੋਈ ਵਿਸ਼ੇਸ਼ ਇਨਸਾਨ ਤਾਂ ਨਹੀਂ ਬਣ ਗਏ। ਤੂੰ ਦੂਜਿਆਂ ਦੀ ਕਦਰ ਕਰਨਾ ਸਿੱਖ। ਜੱਸਾ ਸਿੰਘ ਰਾਮਗੜੀਆ, ਸਾਡੇ ਇਤਿਹਾਸ ਵਿੱਚ ਰਾਮਗੜੀਆ ਤਰਖਾਣ ਭਾਈਚਾਰੇ ਦਾ ਰਾਮਗੜੀਆ ਲੀਡਰ ਹੋਇਆ, ਸਾਡਾ ਜਰਨੈਲ ਹੋਇਆ ਵਾ, ਤੂੰ ਉਹਦੀ ਬੇਇੱਜ਼ਤੀ ਕੀਤੀ ਆ, ਬਾਅਦ ਚ ਮਾਫੀਆਂ ਮੰਗੀਆਂ। ਤੇ ਸੁਨਿਆਰਾ, ਮੈਂ ਸੁਨਿਆਰਾ ਨਹੀਂ, ਕੀ ਗੱਲ ਸੁਨਿਆਰੇ ਬੰਦੇ ਨਹੀਂਗੇ, ਉਹ ਮਿਹਨਤਕਸ਼ ਆਦਮੀ, ਉਹ ਕਿਰਤ ਕਰਦੇ ਨੇ, ਉਹ ਕਿਰਤ ਕਰਨ ਵਾਲਿਆਂ ਦੀ ਬੇਇੱਜ਼ਤੀ ਨਾ ਕਰ। ਤੇ ਕੁਲਤਾਰ ਸੰਧਵਾਂ ਜਿਹੜਾ ਕਹਿੰਦਾ ਗਿਆਨੀ ਜੈਲ ਸਿੰਘ ਜੀ ਦਾ ਮੈਂ ਪੋਤਾ, ਮੈਂ ਉਹਨੂੰ ਪੁੱਛਣਾ ਚਾਹੁੰਦਾ, ਤੈਨੂੰ ਸ਼ਰਮ ਤਾਂ ਨਹੀਂ ਆਈ ਹੋਣੀ ਜਦੋਂ ਤੁਹਾਨੂੰ ਗੁੱਲੀ ਘੜ ਕਿਹਾ ਵਾ? ਤੈਨੂੰ ਤਾਂ ਪਤਾ ਨਹੀਂ ਆਈ ਕਿ ਨਹੀਂ ਆਈ, ਮੈਨੂੰ ਆਈ ਆ ਦੁੱਖ, ਤੇ ਮੈਂ ਉਹਦੇ ਖਿਲਾਫ ਮੁਖਾਲਫਤ ਕੀਤੀ ਜਿਹਦੇ ਕਰਕੇ ਉਹਨੂੰ ਬਾਅਦ ਵਿੱਚ ਮਾਫੀ ਮੰਗਣੀ ਪਈ। ਸੋ ਮੈਂ ਤਾਂ ਸਿਰਫ ਇਹ ਕਹਿਣਾ ਚਾਹੁੰਦਾ ਵਾਂ ਕਿ ਇਹ ਕਹਿੰਦੇ ਕੁਛ ਨੇ, ਕਰਦੇ ਕੁਛ ਨੇ, ਟਿੱਚਰਾਂ ਦੂਜਿਆਂ ਨੂੰ ਕਰਦੇ ਨੇ, ਗੁਨਾਹਗਾਰ ਆਪ ਨੇ। ਅੱਜ ਜਿਹੜਾ ਭਗਵੰਤ ਮਾਨ ਨੇ ਗੋਲਡੀ ਨੂੰ ਲਗਿਆ ਆਮ ਆਦਮੀ ਪਾਰਟੀ 'ਚ, ਮੈਂ ਹੁਣ ਸਮਝ ਗਿਆ ਚੰਗੀ ਤਰ੍ਹਾਂ ਨਾਲ ਕਿ ਅੰਦਰੋਂ ਹਿੱਲ ਚੁੱਕਾ ਉਹ। ਉਹਨੇ ਆਪਣੀ ਘਬਰਾਹਟ ਦਾ ਸਬੂਤ ਦਿੱਤਾ। ਇੱਕ ਪਾਸੇ ਕਹੀ ਜਾਂਦਾ ਤੇਰਾਂ ਦੀਆਂ ਤੇਰਾਂ ਜਿੱਤਾਂਗੇ। ਬਈ ਜੇ ਤੂੰ ਤੇਰਾਂ ਦੀਆਂ ਤੇਰਾਂ ਜਿੱਤਦਾ, ਤੈਨੂੰ ਗੋਲਡੀ ਦੀ ਸਪੋਰਟ ਦੀ ਕੀ ਲੋੜ ਪੈ ਗਈ ਹੈ? ਹੁਣ ਇੱਥੋਂ ਅਹਿਸਾਸ ਲਾਓ ਕਿ ਉਹਨੂੰ ਆਪਣਾ ਹਾਰ ਦਾ ਡਰ ਸਤਾ ਰਿਹਾ ਹੈ, ਉਹਨੂੰ ਗੋਲਡੀ ਵੀ ਚਾਹੀਦਾ। ਆਉਣ ਵਾਲੇ ਦਿਨਾਂ 'ਚ ਕੋਈ ਹੋਰ ਵੀ ਲਿਜਾ ਸਕਦੇ, ਕਿਉਂਕਿ ਦੇਖੋ ਮੇਰੇ ਖਿਲਾਫ ਬਹੁਤ ਸ਼ਕਤੀਆਂ ਇਕੱਠੀਆਂ ਹੋਣੀਆਂ, ਮੇਰੇ ਤੇ ਹਮਲਾ ਵੀ ਕਰਾ ਸਕਦੇ, ਮੈਨੂੰ ਜਿਸਮਾਨੀ ਤੌਰ ਤੇ ਵੀ ਖਤਮ ਕਰ ਸਕਦੇ ਆ, ਕਿਉਂਕਿ ਮੈਂ ਚੁੱਭਦਾ ਹੀ ਬਹੁਤ ਹਾਂ ਉਹਨਾਂ ਨੂੰ, ਉਤਲਿਆਂ ਨੂੰ ਵੀ ਚੁੱਭਦਾ, ਇਹਨੂੰ ਵੀ ਚੁੱਭਦਾ, ਏਜੰਸੀਆਂ ਨੂੰ ਵੀ ਚੁੱਭਦਾ। ਇਸ ਕਰਕੇ ਬਹੁਤ ਸਾਜ਼ਿਸ਼ਾਂ ਹੋਣਗੀਆਂ।
ਤੇ ਮੈਨੂੰ ਕੌਣ ਬਚਾ ਸਕਦਾ? ਮੈਨੂੰ ਸਿਰਫ ਤੁਸੀਂ ਬਚਾ ਸਕਦੇ। ਮੇਰੀ ਜਿਹੜੀ ਡੋਰ ਹੈ ਜ਼ਿੰਦਗੀ ਦੀ ਔਰ ਮੇਰਾ ਜਿਹੜਾ ਭਵਿੱਖ ਆ, ਤੁਹਾਡੇ ਹੱਥ ਵਿੱਚ ਆ। ਤੁਸੀਂ ਦੇਖਣਾ ਵਾ ਕਿ ਕੀ ਅਸੀਂ ਪੰਜਾਬ ਦੇ ਵਿੱਚ ਜਿਹੜਾ ਆਦਮੀ ਕੋਈ ਗੱਲ ਕਰ ਰਿਹਾ, ਅਸੀਂ ਪੰਜਾਬ ਦੇ ਉਸ ਬੰਦੇ ਨਾਲ ਖੜਨਾ ਵਾ ਕਿ ਜਾਂ ਜਿਹੜੇ ਕੇਜਰੀਵਾਲ ਨੂੰ ਆਪਣਾ ਪਿਓ ਕਹਿੰਦੇ ਨੇ। ਸਾਰੇ ਕਹਿੰਦੇ ਨੇ, ਇਹਨਾਂ ਦੇ ਐਮਐਲਏ ਕਹਿੰਦੇ ਕੇਜਰੀਵਾਲ ਸਾਡਾ ਪਿਓ ਆ। ਮੈਂ ਗੁਰੂ ਗੋਬਿੰਦ ਸਿੰਘ ਨੂੰ ਆਪਣਾ ਪਿਓ ਕਹਿੰਦਾ। ਬਸ ਇਹੀ ਅੰਤਰ ਸਮਝ ਲਓ ਤੁਸੀਂ ਇਹਨਾਂ ਦਾ ਤੇ ਸਾਡਾ ਜਿਹੜਾ ਹੈਗਾ ਵਾ। ਔਰ ਗੋਲਡੀ ਨੂੰ ਲੈ ਕੇ ਗਿਆ ਜੀ। ਪਰਸੋਂ ਚੌਥ ਤੱਕ ਗੋਲਡੀ ਸਾਡੇ ਸੋਹਲੇ ਗਾ ਰਿਹਾ ਸੀਗਾ ਕਿ ਖਹਿਰਾ ਬਹੁਤ ਅੱਛਾ ਆਦਮੀ, ਫਾਈਟਰ ਆ। ਦੋ ਤਿੰਨਾਂ ਦਿਨਾਂ ਦੇ ਵਿੱਚ ਕੀ ਹੋ ਗਿਆ? ਅਸਲ ਵਿੱਚ ਕੀ ਕਹਾਣੀ ਆ ਕਿ ਇਹ ਪੁਲਿਸ ਜਿਹੜੀ ਇਹਨਾਂ ਦੇ ਰੱਖੀ ਭਗਵੰਤ ਮਾਨ ਦੀ, ਇਹ ਦੂਜਿਆਂ ਨੂੰ ਇਨਕੁਆਇਰੀਆਂ ਖੋਲ ਕੇ ਉਹਨਾਂ ਨੂੰ ਡਰਾਉਂਦੇ ਨੇ। ਸਾਡਾ ਚੱਬੇਵਾਲ ਇੱਕ ਐਮਐਲਏ, ਉਹ ਚੱਬੇਵਾਲ ਇਲਾਕਾ ਹੀ ਆ ਹੁਸ਼ਿਆਰਪੁਰ ਚ, ਉਹਦੀ ਕਾਂਗਰਸ ਦੇ ਐਮਐਲਏ ਨੂੰ ਪਿਛਲੇ ਦਿਨਾਂ 'ਚ ਲੈ ਗਏ। ਇੱਕ ਪਾਸੇ ਕਹੀ ਜਾਂਦੇ ਤੇਰਾਂ ਦੀਆਂ ਤੇਰਾਂ ਜਿੱਤਾਂਗੇ। ਉਹ ਭਲਿਓ ਲੋਕੋ, ਤੁਹਾਡੇ ਕੋਲ ਤੇ ਤੇਰਾਂ ਬੰਦੇ ਹੈ ਨਹੀਂਗੇ ਲੜਾਉਣ ਵਾਸਤੇ। ਕੌਣ ਲੜਾਏ ਨੇ ਇਹਨਾਂ ਨੇ? ਪੰਜ ਮਿਨਿਸਟਰ, ਤਿੰਨ ਐਮਐਲਏ, ਤਿੰਨ ਤਿਤਲੀਆਂ ਤੇ ਇੱਕ ਕਮੇਡੀਅਨ। ਕਿਹੜਾ ਆਮ ਆਦਮੀ ਪਾਰਟੀ ਦਾ ਦੱਸੋ ਮੈਨੂੰ ਵਲੰਟੀਅਰ ਜਿਹੜਾ ਪਿੰਡਾਂ ਚੋਂ ਟਿਕਟ ਦਿੱਤੀ ਇਸ ਨੇ? ਜਿਹੜੀਆਂ ਤਿਤਲੀਆਂ ਕਹਿਣ ਦਾ ਜਿਹੜਾ ਸ਼ਬਦ ਇਹਨੇ ਆਪ ਹੀ ਕੱਢਿਆ ਸੀਗਾ। ਔਰ ਦੇਖੋ, ਜਦੋਂ ਜਲੰਧਰ ਦਾ ਇੱਕ ਕੈਂਡੀਡੇਟ ਇਹਨਾਂ ਨੇ ਨਾਮਜ਼ਦ ਕੀਤਾ ਰਿੰਕੂ, ਉਹ ਟਿਕਟ ਸਮੇਤ ਹੀ ਭੱਜ ਗਿਆ ਹੁਣੇ ਬੀਜੇਪੀ 'ਚ। ਫਿਰ ਇਹਨਾਂ ਨੇ ਅਕਾਲੀ ਦਲ ਦਾ ਬੰਦਾ ਪੱਟਿਆ ਇੱਕ ਉੱਥੇ, ਔਰ ਹੁਸ਼ਿਆਰਪੁਰ ਵਿੱਚ ਸਾਡਾ ਕਾਂਗਰਸ ਦਾ ਪੱਟਿਆ, ਫਤਿਹਗੜ੍ਹ ਵਿੱਚ ਕਾਂਗਰਸ ਦਾ। ਜਿਹੜੀ ਪਾਰਟੀ ਕੋਲ ਆਪਣੇ ਬੰਦੇ ਹੀ ਹੈ ਨਹੀਂਗੇ, ਉਹ ਕਿੱਦਾਂ ਕਹਿ ਸਕਦੇ ਤੇਰਾਂ ਦੀਆਂ ਤੇਰਾਂ ਜਿੱਤ? ਔਰ ਜਿਹੜੇ ਰੋਜ਼ ਗਾਲਾਂ ਕੱਢਦੇ ਨੇ ਅਕਾਲੀ ਬੜੇ ਮਾੜੇ, ਕਾਂਗਰਸੀ ਬੜੇ ਮਾੜੇ, ਤੇ ਭਾਈ ਤੇ ਫਿਰ ਤੁਸੀਂ ਉਹਨਾਂ ਦੇ ਉਮੀਦਵਾਰ ਕਿਉਂ ਚੱਕ ਰਹੇ ਹੈਗੇ ਆ? ਜੇ ਕਾਂਗਰਸ ਤੇ ਅਕਾਲੀ ਏਡੇ ਮਾੜੇ ਨੇ ਤੇ ਫਿਰ ਉਹਨਾਂ ਦੇ ਬੰਦੇ ਕਿਉਂ ਤੁਸੀਂ ਪੱਟ ਰਹੇ ਹੋ? ਇਹ ਕਿਹੋ ਜਿਹੀ ਤੁਹਾਡੇ ਕੋਲ ਕੋਈ ਦਵਾਈ ਹੈਗੀ ਆ ਕਿ ਕੱਲ ਬਹੁਤ ਮਾੜੇ ਸੀਗੇ ਤੇ ਅੱਜ ਉਹ ਦੁੱਧ ਧੋਤੇ ਹੋ ਗਏ ਨੇ ਜਦੋਂ ਉਮੀਦਵਾਰ ਉਮੀਦਵਾਰ ਬਣ ਗਏ ਨੇ? ਸੋ ਇਸ ਲਈ ਮੈਂ ਝਾੜੂ ਦੇ ਸਾਰੇ ਆਪਣੇ ਵੋਲੰਟੀਅਰਸ ਨੂੰ ਇਸ ਤੁਹਾਡੇ ਸੋਸ਼ਲ ਮੀਡੀਆ ਜ਼ਰੀਏ, ਤੁਹਾਡੇ ਜ਼ਰੀਏ ਮੈਂ ਅਪੀਲ ਕਰਨਾ ਚਾਹੁੰਦਾ ਕਿ ਤੁਸੀਂ ਸਾਰੇ ਹੈਗੇ ਅੱਛੇ ਬੰਦੇ, ਤੁਹਾਡਾ ਨਹੀਂ ਕਸੂਰ, ਤੁਹਾਡਾ ਉਤਲੇ ਲੀਡਰਾਂ ਨੇ ਵਾਅਦਾ ਖਿਲਾਫੀ ਕੀਤੀ, ਆਪਣੇ ਵਾਅਦੇ ਤੋੜੇ ਨੇ। ਇਦਾਂ ਹੀ ਅਕਾਲੀਆਂ ਨੂੰ ਕਹਿਣਾ ਚਾਹੁੰਦਾ ਮੈਂ। ਅਕਾਲੀ ਦਲ ਨੂੰ ਕਦੀ ਮਾੜਾ ਨਹੀਂ ਕਿਹਾ ਅੱਜ ਤੱਕ। ਲੀਡਰਾਂ ਨੂੰ ਮਾੜਾ ਕਹਿਣਾ ਜਿਨ੍ਹਾਂ ਨੇ ਬੇਅਦਬੀਆਂ ਕਰਾਈਆਂ, ਜਿਨ੍ਹਾਂ ਨੇ ਬਹਿਬਲ 'ਚ ਕਤਲ ਕੀਤੇ, ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਤੇ ਐਸਜੀਪੀਸੀ ਦਾ ਦੁਰਉਪਯੋਗ ਕੀਤਾ, ਆਪਣੇ ਗੂਠਿਆਂ ਦੇ ਥੱਲੇ ਰੱਖਿਆ, ਲਫਾਫਿਆਂ 'ਚੋਂ ਐਸਜੀਪੀਸੀ ਦੇ ਪ੍ਰਧਾਨ ਕੱਢਦੇ ਨੇ, ਮੈਂ ਉਹਨਾਂ ਨੂੰ ਮਾੜਾ ਕਹਿਣਾ ਵਾ। ਥੱਲੜੇ ਵਰਕਰ ਬਹੁਤ ਚੰਗੇ ਨੇ, ਉਹ ਤਾਂ ਅੱਜ ਵੀ ਮੋਰਚਾ ਲਾਉਣ ਨੂੰ ਤਿਆਰ ਹੈ। ਉੱਪਰਲੀ ਲੀਡਰਸ਼ਿਪ ਵਿਕ ਗਈ ਹੈ। ਉੱਪਰਲੀ ਲੀਡਰਸ਼ਿਪ ਜਿਹੜੇ ਬਾਦਲ ਦਾ ਟੱਬਰ ਆ, ਉਹ ਹਜ਼ਾਰਾਂ ਕਰੋੜਾਂ ਦੇ ਮਾਲਕ ਬਣ ਗਏ। ਆਪਾਂ ਤਾਂ ਹਾਲੇ ਵੀ ਉੱਥੇ ਹੀ ਖੜੇ ਆ, ਉੱਥੇ ਹੀ ਬੈਠੇ ਆ, ਉਹੀ ਗਰੀਬ ਆ, ਉਹੀ ਕਿਰਤ ਕਰਦੇ ਆ, ਉਹੀ ਵੰਡ ਕੇ ਛਕਦੇ ਆ, ਉਸੇ ਲੰਗਰ ਪੰਗਤ 'ਚ ਬਹਿੰਦੇ ਆ। ਇਸ ਕਰਕੇ ਮੈਂ ਸਾਰੀਆਂ ਪਾਰਟੀਆਂ ਦੇ ਕੇਡਰ ਨੂੰ ਅਪੀਲ ਕਰੂੰਗਾ ਕਿ ਪਾਰਟੀ ਬਾਜ਼ੀ ਤੋਂ ਉੱਤੇ ਉੱਠ ਕੇ ਮੇਰਾ ਸਾਥ ਦਿਓ। ਮੈਂ ਹਰ ਕੋਸ਼ਿਸ਼ ਕਰਕੇ ਆਪਣੀ ਸਟੇਟ ਦੇ, ਆਪਣੇ ਲੋਕਾਂ ਦੇ, ਕਿਸਾਨਾਂ ਦੇ, ਖੇਤ ਮਜ਼ਦੂਰਾਂ ਦੇ, ਛੋਟੇ ਵਪਾਰੀਆਂ, ਦੁਕਾਨਦਾਰਾਂ ਦੇ, ਦਲਿਤਾਂ ਦੇ, ਪਛੜੇ ਹੋਏ ਲੋਕਾਂ ਦੇ, ਔਰਤਾਂ ਦੇ, ਨੌਜਵਾਨਾਂ ਦੇ ਹਰ ਮਸਲੇ ਨੂੰ ਦੇਸ਼ ਦੀ ਪਾਰਲੀਮੈਂਟ ਚੱਕੂਗਾ। ਇੱਥੇ ਦੇਖੋ ਘੱਗਰ ਕਿੰਨਾ ਨੁਕਸਾਨ ਕਰਦੀ ਹੈ, ਕਿਸੇ ਨੇ ਗੱਲ ਕੀਤੀ ਅੱਜ ਤੱਕ ਆਣ ਕੇ?
ਘੱਗਰ ਦੀ ਗੱਲ, ਕਿਸ ਤਰ੍ਹਾਂ ਇਸ ਦਾ ਪਾਣੀ ਇਸਤੇਮਾਲ ਹੋਵੇ, ਇਹ ਖਤਰਾ ਨਾ ਬਣੇ, ਇਹ ਪਾਰਲੀਮੈਂਟ ਵਿੱਚ ਗੱਲ ਕੀਤੀ ਜਾਵੇਗੀ। ਤੁਹਾਡੇ ਇਲਾਕਿਆਂ ਦੇ ਵਿੱਚ ਅੱਜ ਬਲਕਿ ਸਾਰੇ ਪੰਜਾਬ ਮੈਨੂੰ ਦੱਸ ਰਹੇ ਸੀਗੇ ਕਿ ਪਾਣੀ ਪ੍ਰਦੂਸ਼ਿਤ ਹੋ ਰਿਹਾ ਜ਼ਮੀਨ ਦਾ, ਇੰਨਾ ਗੰਦਾ ਪਾਣੀ, ਇੰਡਸਟਰੀਅਲ ਵੇਸਟ ਜਿਹੜਾ ਇਹਨਾਂ ਨੂੰ ਅੰਦਰ ਪਲਾਂਟ ਲਾਉਣੇ ਚਾਹੀਦੇ ਸੀਵਰੇਜ ਦੇ, ਇਹ ਆਪਣਾ ਪਲਾਂਟ ਨਹੀਂ ਲਾਉਂਦੇ ਕਿਉਂਕਿ ਮਹਿੰਗੇ ਪਲਾਂਟ ਨੇ। ਇਹ ਵਿੱਚੇ ਹੀ ਬੋਰ ਕਰਕੇ ਆਪਣੇ ਅੰਦਰ ਫੈਕਟਰੀਆਂ ਦੇ ਵਿੱਚ ਹੀ ਗੰਦ ਸਾਰਾ ਧਰਤੀ 'ਤੇ ਧੱਕੀ ਜਾਂਦੇ ਆ ਤੇ ਉਹੀ ਪਾਣੀ ਆਪਾਂ ਪੀਂਦੇ ਆ। ਔਰ ਕੈਂਸਰ ਬੇਤਹਾਸ਼ਾ ਮਾਲਵੇ ਦੀ ਧਰਤੀ ਦੇ ਉੱਤੇ ਬਹੁਤ ਜ਼ਿਆਦਾ ਕੈਂਸਰ ਫੈਲਿਆ ਹੋਇਆ। ਇਹ ਸਾਰੀਆਂ ਗੱਲਾਂ, ਵਾਤਾਵਰਣ ਦੀ ਗੱਲ, ਪਾਣੀ ਦੀ ਗੱਲ, ਆਬੋ ਹਵਾ ਦੀ ਗੱਲ, ਸਾਡੇ ਗੁਰੂ ਨਾਨਕ ਸਾਹਿਬ ਦਾ ਜਿਹੜਾ ਫਲਸਫਾ ਹੈ, ਉਹ ਸਾਰੀਆਂ ਗੱਲਾਂ ਪਾਰਲੀਮੈਂਟ ਵਿੱਚ ਮੈਂ ਚੱਕਣ ਲਈ ਵਚਨਬੱਧ ਹਾਂ। ਸਮਾਂ ਪਹਿਲਾਂ ਵੀ ਬਹੁਤ ਹੋ ਗਿਆ ਸੀਗਾ, ਤੁਸੀਂ ਬਹੁਤ ਦੇਰ ਦੇ ਬੈਠੇ ਆ, ਮੈਂ ਮਾਫੀ ਮੰਗਦਾ। ਮੇਰੀਆਂ ਭੈਣਾਂ ਬੈਠੀਆਂ ਬਹੁਤ ਵੱਡੀ ਤਾਦਾਦ 'ਚ, ਔਰ ਭੈਣਾਂ ਨੂੰ ਕਹਿਣਾ ਚਾਹੁੰਦਾ, ਇਹਨਾਂ ਨਾਲ ਤਾਂ ਹੋਰ ਵੀ ਵਾਅਦਾ ਤੋੜਿਆ ਉਹਨੇ ਕੇਜਰੀਵਾਲ ਤੇ ਭਗਵੰਤ ਨੇ। ਤੁਹਾਨੂੰ ਯਾਦ ਹੈ ਕਿ ਇਹਨਾਂ ਨੇ ਕਿਹੜਾ ਮੰਗਿਆ ਸੀਗਾ? ਅਖੇ ਜੀ ਤੁਹਾਨੂੰ ਹਜ਼ਾਰ ਹਜ਼ਾਰ ਰੁਪਈਆ ਹਰ ਔਰਤ ਦੇ ਅਕਾਊਂਟ ਵਿੱਚ ਪਹਿਲੀ ਤਰੀਕ ਨੂੰ ਪਿਆ ਕਰੋ, ਗਰੰਟੀ ਸੀ ਉਹਦੀ। ਤੇ ਹੁਣ ਕਿੰਨੀ ਦੇਰ ਹੋ ਗਈ ਆ? ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਤੁਹਾਡਾ ਪੱਚੀ ਹਜ਼ਾਰ ਰੁਪਈਆ ਮਾਰਿਆ ਉਹਨੇ ਭਗਵੰਤ ਨੇ। ਕਹਿੰਦੇ ਆ ਕਿ ਕਿੱਦਾਂ ਜੀ ਪੱਚੀ ਹਜ਼ਾਰ? ਮੈਂ ਕਿਹਾ ਪੱਚੀ ਮਹੀਨੇ ਹੋ ਗਏ ਸਰਕਾਰ ਦੀ ਚੱਲਦੀ ਨੂੰ, ਹਜ਼ਾਰ ਰੁਪਈਆ ਮਹੀਨੇ ਦਾ ਤੁਹਾਡੇ ਖਾਤੇ 'ਚ ਪਿਆ ਹੁੰਦਾ, ਪੱਚੀ ਹਜ਼ਾਰ ਤੁਹਾਡੇ ਖਾਤਿਆਂ 'ਚ ਅੱਜ ਹੋਣਾ ਚਾਹੀਦਾ ਸੀਗਾ। ਸੋ ਜਿਹੜਾ ਬੰਦਾ ਤੁਹਾਡਾ ਹੱਕ ਮਾਰਦਾ ਆਪੇ ਹੀ ਬਿਆਨ ਦੇ ਕੇ, ਇਹਨਾਂ ਤਾਂ ਕਿਸੇ ਨੇ ਅਰਜ਼ੀ ਤਾਂ ਦਿੱਤੀ ਨਹੀਂ ਸੀਗੀ। ਸੋ ਇਸ ਕਰਕੇ ਇਹ ਮੌਕਾ ਹੁੰਦਾ ਵੋਟ ਪਾਉਣ ਦਾ, ਹਿਸਾਬ ਲੈਣ ਦਾ। ਅਗਰ ਮਗਰਲੀਆਂ ਸਰਕਾਰਾਂ ਨੇ ਚੰਗਾ ਕੰਮ ਕੀਤਾ, ਅਗਰ ਉਹਨਾਂ ਨੇ ਤੁਹਾਡੇ ਪਿੰਡ ਵਿੱਚ ਰਿੰਪੀ ਨਾਲੋਂ ਜ਼ਿਆਦਾ ਚੰਗਾ ਕੰਮ ਕੀਤਾ, ਜੀ ਸਦਕੇ ਵੋਟ ਪਾਓ ਉਹਨਾਂ ਨੂੰ। ਤੇ ਜੇ ਕੀਤਾ ਹੀ ਕੁਛ ਨਹੀਂਗਾ, ਸਿਰਫ ਚੁਟਕਲਿਆਂ ਨਾਲ ਤੇ ਗੱਲਾਂ ਦੇ ਨਾਲ ਕੜਾਹ ਬਣਾਉਣਾ ਵਾ, ਫਿਰ ਵੋਟ ਦਾ ਅਧਿਕਾਰ ਨਹੀਂ ਰੱਖਦੇ। ਮੇਰਾ ਚੋਣ ਨਿਸ਼ਾਨ ਭੈਣੋ ਤੇ ਭਰਾਓ ਹੱਥ ਪੰਜਾ ਹੈ। ਸਭ ਨੂੰ ਅਪੀਲ ਹੈ, ਬੇਨਤੀ ਕਿ ਤੁਸੀਂ ਸਾਰਿਆਂ ਨੇ ਵੋਟ ਪਾਉਣੀ ਆ। ਮੈਂ ਤੁਹਾਡਾ ਭਰੋਸਾ ਜਿਹੜਾ ਉਹ ਟੁੱਟਣ ਨਹੀਂ ਦਊਂਗਾ। ਇਹੀ ਮੇਰਾ ਤੁਹਾਡੇ ਨਾਲ ਵਾਅਦਾ। ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਬਹੁਤ ਬਹੁਤ ਧੰਨਵਾਦ।
ਇੱਕ ਇੱਕ ਮਿੰਟ ਜਾਈਓ ਨਾ।